Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਰਨਾਲਾ ਦੀ ਸਾਨਵੀ ਭਾਰਦਵਾਜ ਨੇ ਨੈਟਬਾਲ ਮੁਕਾਬਲੇ ਵਿੱਚ ਗੋਲਡ ਮੈਡਲ ਜਿੱਤਿਆ ਹੈ। ਸਾਨਵੀ ਨੇ ਨੈਸ਼ਨਲ ਕੈਂਪ ਵਿੱਚ ਰਾਸ਼ਟਰੀ ਟੀਮ ਲਈ ਅਭਿਆਸ ਕੀਤਾ ਤੇ ਰਾਸ਼ਟਰੀ ਮੁਕਾਬਲੇ ਵਿੱਚ ਹਿੱਸਾ ਲਿਆ। ਸੈਮੀਫਾਈਨਲ ਮੈਚ ਵਿੱਚ ਕਰਨਾਟਕ ਨਾਲ ਤੇ ਫਾਈਨਲ ਦੇ ਸਖਤ ਮੁਕਾਬਲੇ ਵਿੱਚ ਛੱਤੀਸਗੜ੍ਹ ਨੂੰ ਹਰਾ ਕੇ ਰਾਸ਼ਟਰੀ ਪੱਧਰ ਤੇ ਪੰਜਾਬ ਦੀ ਝੋਲੀ ਗੋਲਡ ਮੈਡਲ ਪਿਆ। ਡੀਸੀ ਦਫ਼ਤਰ ਬਰਨਾਲਾ ਵਿਖੇ ਸੇਵਾ ਨਿਭਾ ਰਹੇ ਮੁਨੀਸ਼ ਸ਼ਰਮਾ ਦੀ ਧੀ ਸਾਨਵੀ ਨੇ ਰਾਸ਼ਟਰੀ ਪੱਧਰ ਤੇ ਪਿਛਲੇ 2 ਸਾਲਾਂ ਤੋਂ ਗੋਲਡ ਮੈਡਲ ਜਿੱਤਣ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਉਸ ਨੇ 3 ਸਾਲਾਂ ਵਿੱਚ ਹੀ ਜ਼ਿਲ੍ਹਾ ਪੱਧਰ ਤੇ 10 ਗੋਲਡ, ਸੂਬਾ ਪੱਧਰ ਤੇ 1 ਗੋਲਡ ਤੇ 8 ਸਿਲਵਰ ਆਪਣੀ ਝੋਲੀ ਪਾਏ ਹਨ। ਸਾਨਵੀ ਆਪਣੇ ਮਾਪਿਆਂ ਦੇ ਨਾਲ ਨਾਲ ਸਕੂਲ ਦੇ ਸਪੋਰਟਸ ਡਾਇਰੈਕਟਰ ਜਤਿੰਦਰ ਸਿੰਘ, ਕੋਚ ਅਮਰੀਕ ਖਾਨ ਹੰਡਿਆਇਆ ਅਤੇ ਨੈਸ਼ਨਲ ਕੈਂਪ ਵਿੱਚ ਕੋਚਿੰਗ ਦੇਣ ਵਾਲੇ ਮਨਜੀਤ ਸਿੰਘ ਦਾ ਧੰਨਵਾਦ ਕੀਤਾ। ਸਾਨਵੀ ਸੈਸਟੋਬਾਲ ਤੇ ਨੈਟਬਾਲ ਵਿੱਚ ਰਾਸ਼ਟਰੀ ਪੱਧਰ, ਰਾਜ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਅਣਗਿਣਤ ਮੈਡਲ ਪ੍ਰਾਪਤ ਕਰ ਚੁੱਕੀ ਹੈ। ਉਸ ਨੇ ਓਪਨ ਸੀਨੀਅਰ ਸਟੇਟ ਮੁਕਾਬਲਿਆਂ ਵਿੱਚ ਵੀ ਚਾਂਦੀ ਦਾ ਮੈਡਲ ਪ੍ਰਾਪਤ ਕੀਤਾ ਹੈ। ਬਰਨਾਲਾ ਨੂੰ ਬਿਊਰੋ ਰਿਪੋਰਟ।
ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਅੱਜ ਮੈਂ ਨੈਟਬਾਲ ਦੇ ਵਿੱਚ ਨੈਸ਼ਨਲ ਗੇਮਸ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ ਨੈਟਬਾਲ ਦੇ ਵਿੱਚ।
ਕਿੱਥੇ ਖੇਡਣ?
ਇਹ ਗੇਮਸ ਲੁਧਿਆਣੇ PAU university ਦੇ ਵਿੱਚ ਹੋਈਆਂ ਸੀ।
ਘਰ ਦਾ ਜੋ ਸਹਿਯੋਗ ਹੈ, ਉਹ ਕਿਵੇਂ ਦਾ ਰਿਹਾ ਮਾਤਾ ਦਾ?
ਮੰਮਾ ਪਾਪਾ ਦਾ ਬਹੁਤ ਵੱਡਾ ਸਪੋਰਟ ਸੀ, ਉਹਨਾਂ ਕਰਕੇ ਹੀ ਮੈਂ ਗੇਮ ਚੂਜ਼ ਕੀਤੀ। ਵੈਸੇ ਮੈਂ ਗੇਮਸ ਦੇ ਵਿੱਚ ਨਹੀਂ ਸੀ, ਪਰ ਉਹ ਪਾਪਾ ਹੀ ਸੀ ਜਿਨ੍ਹਾਂ ਨੇ ਮੈਨੂੰ ਗੇਮਸ ਦੇ ਲਈ ਮੋਟੀਵੇਟ ਕੀਤਾ।
ਹੁਣ ਤੱਕ ਕਿੰਨੇ ਮੈਡਲ ਜਿੱਤੇ?
ਆਹ ਮੈਡਲ ਦੇਖ ਹੀ ਸਕਦੇ ਹਾਂ, ਆਲਮੋਸਟ 20 ਮੈਡਲ ਹੋ ਗਏ ਮੇਰੇ ਕੋਲ 3 ਸਾਲਾਂ ਦੇ ਵਿੱਚ।
ਕੀ ਅੱਗੇ ਦਾ ਜੋ ਸੁਪਨਾ ਹੈ ਵੀ ਇੰਟਰਨੈਸ਼ਨਲ ਖੇਡਣ ਦਾ?
ਮੇਰਾ ਸੁਪਨਾ ਹੈ ਹੁਣ ਨੈਸ਼ਨਲ ਗੋਲਡ ਮੈਡਲ ਲੈ ਲਿਆ ਤਾਂ ਅੱਗੇ ਇੰਟਰਨੈਸ਼ਨਲ ਲੈਵਲ ਦੇ ਵਿੱਚ ਜਾ ਸਕੀਏ ਅਤੇ ਉੱਥੇ ਵੀ ਮੈਡਲ ਪ੍ਰਾਪਤ ਕਰਕੇ ਮੈਂ ਸਾਰਿਆਂ ਦਾ ਮਾਣ ਵਧਾ ਸਕਾਂ।
ਹਾਂਜੀ, ਦੇਖੋ, ਜਦੋਂ ਕੋਈ ਆਪਣਾ ਬੱਚਾ ਜਿੱਤ ਕੇ, ਚਾਹੇ ਕੁੜੀ ਹੈ ਚਾਹੇ ਮੁੰਡਾ, ਜਦੋਂ ਕੁਛ ਵੀ ਜਿੱਤ ਕੇ ਲੈ ਕੇ ਆਉਂਦਾ ਤਾਂ ਪੇਰੈਂਟਸ ਨੂੰ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ। ਅਤੇ ਹੁਣ ਉਹਦੀ ਰੈਗੂਲਰ ਸਟੱਡੀ ਵੀ ਚੱਲ ਰਹੀ ਹੈ, ਕਿਉਂਕਿ ਐਗਜ਼ਾਮ 10th board exam ਹੈ, ਉਸਦੀ ਉਹ ਤਿਆਰੀ ਕਰ ਰਹੀ ਹੈ। ਨਾਲ ਨਾਲ ਜੋ ਵੀ ਹੁਣ ਅੱਗੇ ਖੇਡਾਂ ਆਉਣਗੀਆਂ, ਅੰਡਰ 17 ਬੱਚਿਆਂ ਨੇ ਖੇਡ ਲਿਆ, ਦੇਖੋ ਅੰਡਰ 19 ਫਿਰ ਬੱਚਾ ਜ਼ਰੂਰ ਖੇਡੂਗਾ। ਹਾਂਜੀ ਜੀ, ਅਸੀਂ ਕਦੇ ਵੀ ਬੱਚੇ ਨੂੰ ਕਦੇ ਵੀ ਕਿਤੇ ਜਾਣਾ, ਕੋਈ ਕੈਂਪ ਜਿੱਥੇ ਵੀ ਲੱਗਿਆ, ਲੁਧਿਆਣੇ, ਮਾਨਸਾ, ਜੋਗੇ, ਜਿੱਥੇ ਵੀ ਜਾਣਾ ਇਹਨੇ, ਅਸੀਂ ਕਦੇ ਵੀ ਬੱਚੇ ਨੂੰ ਰੋਕਿਆ ਨਹੀਂ ਵੀ ਤੂੰ ਜਾਣਾ ਨਹੀਂ। ਹਾਂਜੀ, ਅਸੀਂ ਨਾਲ ਨਾਲ ਇਹੀ ਮਤਲਬ ਮਹਿਸੂਸ ਕਰਦੇ ਹਾਂ, ਇਹ ਗੱਲ ਮਹਿਸੂਸ ਕਰਦੇ ਵੀ ਪੇਰੈਂਟਸ ਨੂੰ ਸਾਰਿਆਂ ਨੂੰ ਹੀ ਕੁੜੀਆਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਇਹ ਨਹੀਂ ਹੁਣ ਸੋਚਣਾ ਚਾਹੀਦਾ ਵੀ ਲੜਕੇ ਵੀ ਅੱਗੇ ਜਾਣਗੇ, ਲੜਕੀਆਂ ਵੀ ਘੱਟ ਨਹੀਂ ਹੈ। ਜੀ, ਜੋ ਕੁੜੀਆਂ ਨੂੰ ਪਲੇਟਫਾਰਮ ਘੱਟ ਮਿਲਦੇ ਨੇ, ਇਹ ਮਾਤਾ ਪਿਤਾ ਨੂੰ ਚਾਹੀਦਾ ਕਿ ਬੱਚਿਆਂ ਲਈ ਇੱਕੋ ਜਿਹੀ ਸੋਚ ਰੱਖਣ। ਸਾਰੇ ਮਾਤਾ ਪਿਤਾ ਨੂੰ ਮੈਂ ਇਹੀ ਕਹੂੰਗੀ ਕਿ ਕੁੜੀਆਂ ਅਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ, ਉਹਨਾਂ ਨੂੰ ਵੀ ਅੱਗੇ ਭੇਜਿਆ ਜਾਵੇ ਖੇਡਾਂ 'ਚ ਵੀ, ਪੜ੍ਹਾਈ 'ਚ ਵੀ, ਬੱਚਿਆਂ ਨੂੰ ਹਮੇਸ਼ਾ ਹੀ ਸਾਥ ਦੇਣ, ਸਹਿਯੋਗ ਦੇਣ।
ਜੀ, ਮੁੰਡਿਆਂ ਵਾਂਗੂ ਰੱਖਿਆ ਜੀ ਇਹਨੂੰ। ਮਤਲਬ ਇਹਨੇ ਸਾਰਿਆਂ ਨਾਲੋਂ ਪਹਿਲਾਂ, ਲੋਕ ਜਵਾਕ ਉਹ ਸਿੱਖਦੇ ਨੇ, ਇਹਨੇ ਬੁਲਟ ਸਿੱਖਿਆ ਜੀ। ਦੇਖੋ, 2 ਸਾਲ ਹੋ ਗਏ ਇਹਨੂੰ, ਅੱਠਵੀਂ 'ਚ ਸੀਗੀ ਇਹ ਜਦੋਂ ਇਹ ਬੁਲਟ ਚਲਾਉਣਾ ਸਿੱਖ ਗਈ ਸੀ, ਅਤੇ ਲੋਕ ਦੇਖਦੇ ਸੀ ਵੀ ਐਡੀ ਛੋਟੀ ਜਿਹੀ ਲੱਗਦੀ ਸੀ ਇਹ ਵੀ ਬੁਲਟ ਚਲਾ ਰਹੀ ਹੈ। ਅਤੇ ਮੁੰਡਿਆਂ ਵਾਂਗੂ ਮਤਲਬ ਇਹਨੂੰ ਕਿਸੇ ਚੀਜ਼ ਦਾ ਉਹ ਨਹੀਂ ਰੱਖਿਆ ਜੀ, ਐਂ ਪੂਰੀ ਇਹਨੇ ਵੀ ਮਾਣ, ਮਤਲਬ ਜਿਵੇਂ ਇਹਨੂੰ ਰੱਖਿਆ ਉਵੇਂ ਇਹਨੇ ਵੀ ਮਾਣ ਸਾਨੂੰ ਬਹੁਤ ਮਹਿਸੂਸ ਕਰਾਇਆ ਜੀ। ਐਡਾ ਵਧੀਆ ਮੈਡਲ ਲਿਆ ਕੇ ਨਾ, ਬਹੁਤ ਖੁਸ਼ੀ ਦੀ ਗੱਲ ਹੈ।